You said never let me go. You said never let me go. You said never let me go. You said never.
ਰੁਕੋ ਜ਼ਰਾ, ਸਬਰ ਕਰੋ।
ਦੋਸਤੋ, welcome back to our channel Comedy With Education. ਤਾਂ ਦੋਸਤੋ, ਅੱਜ ਆਪਾਂ ਆਪਣਾ ਦੂਸਰਾ ਵਲੋਗ ਜਿਹੜਾ ਬਣਾਉਣ ਜਾ ਰਿਹਾ ਮੈਂ। I hope, ਮੈਨੂੰ ਫੇਰ ਤੋਂ ਜ਼ਿਆਦਾ ਉਮੀਦ ਆ ਵੀ ਤੁਸੀਂ ਮੇਰੇ ਵਲੋਗ ਨੂੰ ਪਹਿਲਾਂ ਵਾਂਗ ਹੀ ਪਿਆਰ ਕਰੋਗੇ। ਪਹਿਲੇ ਵਲੋਗ ਨੂੰ ਤੁਸੀਂ ਬਹੁਤ ਵਧੀਆ ਪਿਆਰ ਦਿੱਤਾ, ਇਸ ਕਰਕੇ ਤੁਹਾਡਾ ਸਾਰਿਆਂ ਦਾ ਦਿਲੋਂ ਧੰਨਵਾਦ ਆ। ਅੱਜ ਆਪਾਂ ਦੂਸਰਾ ਵਲੋਗ ਬਣਾਉਣ ਜਾ ਰਹੇ ਆ। ਰਾਤੀ ਆਪਣੇ ਪਿੰਡ ਵਿੱਚ ਮੀਂਹ ਬਹੁਤ ਹੀ ਪਿਆ। ਮੀਂਹ ਤਾਂ ਪਿਆ ਹੀ ਪਿਆ, ਨਾਲ ਗੜੇ ਵੀ ਵਾਧੂ ਹੀ ਪਏ ਆ। ਹਾਂਜੀ, ਤੇ ਸਾਰੇ ਹੀ ਆਪਣੀ ਸੜਕ ਜਿਹੜੀ ਆ ਗਿੱਲੀ ਹੋ ਗਈ ਆ, ਲੰਘਣਾ ਥੋੜਾ ਜਿਹਾ ਔਖਾ ਆ। ਦੇਖ ਸਕਦੇ ਦੋਸਤੋ, ਕਿਸ ਤਰ੍ਹਾਂ ਸਾਰੀ ਆਪਣੀ ਸੜਕ ਜਿਹੜੀ ਆ ਗਿੱਲੀ ਹੋਈ ਪਈ ਆ। ਬਚਾ ਬਚਾ ਕੇ ਮੈਂ ਲੰਘੀ ਤਾਂ ਜਾਣਦੇ ਆ ਹੌਲੀ ਹੌਲੀ। ਕਿੰਨਾ ਕੁ ਜ਼ਿਆਦਾ ਤੇਜ਼ ਪਿਆ ਦੋਸਤੋ, ਸੜਕ ਦੇਖ ਕੇ ਤੁਸੀਂ ਅੰਦਾਜ਼ਾ ਲਾ ਹੀ ਸਕਦੇ ਆ। ਆਪਾਂ ਤੁਰੇ ਜਾਈ ਜਾਂਦੇ ਆ, ਡਰ ਆ ਕਿਤੇ ਤਿਲਕ ਗਏ ਤਾਂ ਮੋਰ ਆਪਣਾ ਬੜਾ ਵਧੀਆ ਬਣਨਾ। ਆਪਣੇ ਵਾਲੇ ਪਾਸੇ ਤਾਂ ਫੇਰ ਵੀ ਥੋੜਾ ਬਚਾਅ ਹੀ ਸੀ, ਪਰ ਆਹ ਗਲੀ ਵਿੱਚ ਤਾਂ ਬਾਹਲਾ ਹੀ ਔਖਾ ਲੱਗ ਰਿਹਾ ਮੈਨੂੰ ਲੰਘਣਾ। ਪਾਣੀ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਪਾਣੀ ਪਾਣੀ ਹੋਇਆ ਪਿਆ। ਗੜੇ ਵੀ ਰਾਤੀ ਵਾਧੂ ਹੀ ਵਰੇ। ਤਾਂ ਜਲਦੀ ਜਲਦੀ ਆਪਾਂ ਇਸ ਗਲੀ ਦੇ ਵਿੱਚੋਂ ਲੰਘਦੇ ਹਾਂ, ਚਿੱਕੜ ਬਾਹਲਾ ਹੋਇਆ ਪਿਆ, ਨਿਕਲਣ ਦਾ ਡਰ ਵੀ ਲੱਗ ਰਿਹਾ। ਦੇਖ ਸਕਦੇ ਹੋ ਕਿਸ ਤਰ੍ਹਾਂ ਚਿੱਕੜ ਹੀ ਚਿੱਕੜ ਹੋਇਆ ਪਿਆ ਸਾਰੀ ਗਲੀ ਦੇ ਵਿੱਚ। ਲੋ ਵੀ ਅੰਕਲ ਵੀ ਸਫਾਈ ਕਰਨ ਲੱਗਾ ਆ। ਦੇਖਦੇ ਆ ਅੰਕਲ ਨੂੰ ਕਹਿਣਾ 2 ਮਿੰਟ ਰੁਕ ਜਾ, ਕਿਤੇ ਮੇਰੇ ਤੇ ਨਾ ਪਾਣੀ ਪਾ ਦੇਵੇ ਅੰਕਲ। ਆ ਕੁੱਤਾ ਮੈਨੂੰ ਦੇਖ ਕੇ ਫਟਾਫਟ ਭੱਜਾ ਆਇਆ, ਮੈਂ ਤਾਂ ਡਰ ਗਿਆ ਕਿਤੇ, ਮੈਂ ਕਿਹਾ ਮੈਨੂੰ ਚੀਰੀ ਨਾ ਜਾਵੇ। ਲੋ ਵੀ ਆਪਾਂ ਬੁਟੀਕ ਕੋਲ ਪਹੁੰਚ ਚੁੱਕੇ ਆ। ਵੈਸੇ ਅੱਜ ਲਗਾਤਾਰ ਸਾਰੀਆਂ ਦੁਕਾਨਾਂ ਬੰਦ ਆ। ਆਹ ਆਪਣੀ ਆ ਗਈ ਬੇਕਰੀ, ਇੱਥੋਂ ਹੀ ਅਕਸਰ ਆਪਾਂ ਸਾਰੇ ਕੇਕ, ਬਿਸਕੁਟ ਸਾਰਾ ਕੁਛ ਇੱਥੋਂ ਹੀ ਚੱਕੀਦਾ ਆ। ਬਹੁਤ ਵਧੀਆ ਬਣਾਉਂਦੇ, ਸਵਾਦ ਬਾਹਲੇ ਹੁੰਦੇ ਆ। ਤੁਸੀਂ ਵੀ ਇੱਥੇ ਆ ਕੇ ਤੇ ਇਹਨਾਂ ਤੋਂ ਬਿਸਕੁਟ ਜਿਹੜੇ ਲੈ ਸਕਦੇ ਆ। ਮਿੱਤਰੋ, ਆਪਾਂ ਕਲਾਸ ਲਾ ਕੇ ਤਾਂ ਆ ਗਏ ਸੀਗੇ ਸਵੇਰੇ, ਤੇ ਅੱਜ ਜਦੋਂ ਆਉਂਦੇ ਹੀ ਦੇਖਿਆ ਤੇ ਮੰਮੀ ਸਾਗ ਜਿਹੜਾ ਚੀਰਨ ਡਈ ਸੀ। ਮੰਮੀ ਕਹਿੰਦੀ ਅੱਜ ਸਾਗ ਧਰਨਾ ਆ। ਤਾਂ ਮੈਨੂੰ ਤਾਂ ਸਾਗ ਬਹੁਤ ਪਸੰਦ ਆ। ਸਾਡੀ ਮੰਮੀ ਦੀ ਸਾਡੀ ਹਫ਼ਤੇ ਬਾਅਦ ਹੀ ਧੁੰਨੀ ਹਰੀ ਕਰੀ ਰੱਖਦੀ ਆ। ਹੋਰ ਵੀ ਜਿਹਨੂੰ ਜਿਹਨੂੰ ਸਾਗ ਪਸੰਦ ਹੋਵੇ ਤਾਂ ਕਮੈਂਟ ਕਰਕੇ ਸਾਨੂੰ ਦੱਸ ਸਕਦੇ ਆ ਕਿਹਨੂੰ ਕਿਹਨੂੰ ਸਾਗ ਪਸੰਦ ਆ ਤੇ ਕਿਹਨੂੰ ਨਹੀਂ। ਸਾਡੀ ਤਾਂ ਧੁੰਨੀ ਹਰੀ ਰਹਿੰਦੀ ਆ ਹਰੇਕ ਹਫ਼ਤੇ।
15 ਕੁ ਦਿਨਾਂ ਬਾਅਦ ਤਾਂ ਬਣਦਾ ਹੀ ਆ।
ਲੋ ਜੀ, 15 ਦਿਨ ਆਵੇ ਤਾਂ ਮੈਨੂੰ ਹੀ ਪਤਾ ਕਿ ਕਦੋਂ ਨੂੰ ਬਣਦਾ ਆ।
देखा आपने लापरवाही का नतीजा है।
ਮੰਮੀ ਧੱਕੇ ਜਿਹੇ ਨਾਲ ਸਾਗ ਚੀਰੀ ਤਾਂ ਜਾਂਦੀ ਸੀ, ਪਰ ਚੀਰ ਹੁੰਦਾ ਨਹੀਂ। ਦਾਤੀ ਕਹਿੰਦੀ ਖੁੰਡੀ ਆ। ਮੈਨੂੰ ਇਹਨੂੰ ਕਹਿੰਦੀ ਤਿੱਖੀ ਕਰਕੇ ਦੇਈਂ, ਮੈਨੂੰ ਪਰ ਆਉਂਦੀ ਨਹੀਂ ਤਿੱਖੀ ਕਰਨੀ ਭਲਾ। ਮੈਂ ਇਹਨਾਂ ਨੂੰ ਤਿੱਖੀ ਕਿੱਦਾਂ ਕਰ ਦੇਵਾਂ?
मस्त जोक मारा रे, ये हंस रे हलकट हंस।
ਮੀਂਹ ਜਿਹੜਾ ਹੁਣ ਫੇਰ ਤੋਂ ਪੈਣ ਲੱਗ ਗਿਆ ਆ, ਬੂੰਦਾਬਾਂਦੀ ਹੋਣ ਲੱਗ ਪਈ ਆ। ਆਪਾਂ ਚੱਲਦੇ ਆ ਅੰਦਰ ਤੇ ਜਾ ਕੇ ਲੁਕਦੇ ਆ ਰਜਾਈ ਦੇ ਵਿੱਚ। ਵਲੋਗ ਕਿੱਦਾਂ ਦਾ ਲੱਗਾ ਦੋਸਤੋ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਣਾ ਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਕਿਉਂਕਿ ਇਸ ਤਰ੍ਹਾਂ ਦੀਆਂ ਹੋਰ ਨਵੀਆਂ ਨਵੀਆਂ ਵੀਡੀਓਜ਼ ਹਲੇ ਆਪਣੀਆਂ ਆਉਣੀਆਂ ਇਸ ਚੈਨਲ ਦੇ ਉੱਤੇ, ਤੁਸੀਂ ਦੇਖਣੀਆਂ, ਪੂਰੀਆਂ ਪੂਰੀਆਂ ਦੇਖਣੀਆਂ।
ਅਰੇ ਕਹਿਣਾ ਕਿਆ ਚਾਹਤੇ ਹੋ?
ਬਾਏ ਦੋਸਤੋ, ਮਿਲਦੇ ਆ ਇੱਦਾਂ ਦੀ ਇੱਕ ਨਵੀਂ ਵੀਡੀਓ ਦੇ ਨਾਲ।